ਸਲਾਮ ਵਾਲੇਕੁਮ ਜੀ, ਸਵਾਗਤ ਹੈ ਆਪ ਸਭ ਦਾ ਸਾਡੇ ਚੈਨਲ Panj peersarkar ਤੇ। ਦੁਆ ਫਰਿਆਦ ਕਰਦੇ ਆਪ ਸਾਰੇ ਤੰਦਰੁਸਤ ਠੀਕ ਠਾਕ ਹੋਵੋਗੇ। ਸੋ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਗੱਦੀ ਵਾਲੇ ਬਜ਼ੁਰਗਾਂ ਦਾ, ਗੱਦੀ ਵਾਲੇ ਸਾਧਾਂ ਦਾ ਕਲਮਾ ਕਲਾਮ। ਬੜਾ ਵਧੀਆ ਕਲਾਮ ਆ ਇਹ। ਤੁਹਾਡੇ ਗੱਦੀ ਵਾਲਾ ਜਿਹੜਾ ਸਾਧ ਆ, ਬਜ਼ੁਰਗ ਆ, ਭਾਵੇਂ ਉਹ ਰੁੱਸਿਆ ਹੋਵੇ, ਭਾਵੇਂ ਜਾਦੂ ਟੂਣੇ ਨਾਲ ਬੰਨਿਆ ਹੋਵੇ, ਇਸ ਕਲਮੇ ਦੇ ਨਾਲ ਤੁਹਾਡੇ 'ਤੇ ਕਿਰਪਾ ਹੋਊਗੀ। ਸੋ ਵੀਡੀਓ ਵੱਲ ਜਾਣ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਸਾਡੇ ਚੈਨਲ ਨੂੰ Panj peersarkar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਬੈਲ ਆਈਕਨ ਦਬਾ ਕੇ ਰੱਖੋ ਤਾਂ ਜੋ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਆਪ ਸਭ ਨੂੰ ਸਭ ਤੋਂ ਪਹਿਲਾਂ ਮਿਲਦੇ ਰਹਿਣ। ਸੋ ਜੋ ਗੱਦੀ ਵਾਲੇ ਬਜ਼ੁਰਗ ਹੁੰਦੇ ਆ, ਜਿਵੇਂ ਆਪਣੇ ਕੋਈ ਦਾਦਾ ਪੜਦਾਦਾ ਪਿੱਛੇ ਗੱਦੀ ਕਰ ਰਿਹਾ ਹੈ, ਆਪਣਾ ਗੁਰੂ ਕੋਈ ਦਾਦਾ ਜਾਂ ਬਾਪ, ਉਹ ਕੋਈ ਗੱਦੀ ਕਰਦਾ ਅਤੇ ਦੁਨੀਆ ਤੋਂ ਚਲਾ ਗਿਆ ਅਤੇ ਅੱਗੇ ਕੁਛ ਦੇ ਕੇ ਨਹੀਂ ਗਿਆ ਹੈਗਾ, ਠੀਕ ਆ ਜੀ। ਅਤੇ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਕੀ ਕਰਨਾ ਕੀ ਨਹੀਂ ਕਰਨਾ। ਅਤੇ ਜਾਂ ਫਿਰ ਕਈ ਵਾਰ ਇੱਦਾਂ ਹੁੰਦਾ ਆ, ਕੋਈ ਆਪਣੇ ਸਭ ਕੁਛ ਪਤਾ ਹੁੰਦਾ ਆ ਅਤੇ ਕੋਈ Tanter videya ਦੇ ਵਿੱਚ ਕੋਈ ਜਾਦੂ ਟੂਣੇ ਦੇ ਨਾਲ ਗੱਦੀ ਨੂੰ ਬੰਨ੍ਹ ਦਿੰਦਾ, ਬਜ਼ੁਰਗ ਨੂੰ ਬੰਨ੍ਹ ਦਿੰਦਾ ਆ, ਅਤੇ ਫਿਰ ਗੱਦੀ 'ਤੇ ਕਿਰਪਾ ਹੋਣੀ ਬੰਦ ਹੋ ਜਾਂਦੀ ਹੈ ਜਾਂ ਸੰਗਤ ਵੀ ਘੱਟ ਜਾਂਦੀ ਆ। ਸੋ ਇਹ ਜਿਹੜਾ ਕਲਮਾ ਅੱਜ ਦੇਵਾਂਗੇ, ਉਹ ਇਹ ਸਾਰੇ ਹੀ ਕੰਮ ਕਰੂਗਾ। ਤੰਤਰ ਮੰਤਰ ਜਾਦੂ ਟੂਣੇ ਨੂੰ ਵੀ ਕੱਟੂਗਾ ਅਗਰ ਗੱਦੀ 'ਤੇ ਕੀਤਾ ਹੋਇਆ। ਅਤੇ ਅਗਰ ਸਾਧ ਤੁਹਾਡਾ ਰੁੱਸਿਆ ਹੋਇਆ ਜਿਹੜਾ ਬਜ਼ੁਰਗ ਆ, ਅਗਰ ਉਹ ਰੁੱਸਿਆ ਤਾਂ ਉਹ ਵੀ ਖੁਸ਼ ਹੋਣਗੇ, ਤੁਹਾਡੇ 'ਤੇ ਕਿਰਪਾ ਕਰਨਗੇ। ਸੋ ਜਿਹੜੇ ਬਜ਼ੁਰਗ ਹੁੰਦੇ ਆ ਗੱਦੀ ਵਾਲੇ, ਇਹ ਇਕੱਲੇ ਕਲਮੇ ਕਲਾਮਾਂ ਦੇ ਨਾਲ ਤਾਂ ਨਹੀਂ ਮੰਨਦੇ ਹੈਗੇ, ਇਕੱਲੀਆਂ ਅਰਦਾਸਾਂ ਦੇ ਨਾਲ ਨਹੀਂ ਮੰਨਦੇ, ਇਕੱਲੀਆਂ ਹਾਜ਼ਰੀਆਂ ਪੁਜਾਰੀਆਂ ਨਾਲ ਨਹੀਂ ਮੰਨਦੇ। ਜੇ ਮੰਨਣ 'ਤੇ ਆ ਗਏ ਤਾਂ ਊਈਂ ਤੁਹਾਡੇ 'ਤੇ ਕਿਰਪਾ ਕਰ ਦੇਣਗੇ। ਅਗਰ ਕੋਈ ਬਾਹਲੀ ਤੁਹਾਡੇ 'ਤੇ ਕਰੂਪਤਾ ਹੋਈ ਵੀ ਆ, ਉਹ ਬਾਹਲੇ ਹੀ ਨਾਰਾਜ਼ ਨੇ, ਫਿਰ ਸਾਰਾ ਕੁਛ ਹੀ ਕਰਨਾ ਪੈਂਦਾ ਹੁੰਦਾ ਆ। ਅਤੇ ਬਜ਼ੁਰਗਾਂ ਨੂੰ ਜਿਵੇਂ ਦੀਵਾਲੀ ਦੀ ਦੀਵਾਲੀ ਜਾਂ ਕੋਈ ਦਿਨ ਤਿੱਸੇ, ਕੋਈ ਸਾਲ ਦੇ ਵਿੱਚ ਇੱਕ ਅੱਧੀ ਵਾਰੀ ਕੱਪੜਾ ਦੇਣਾ ਉਹਨਾਂ ਨੂੰ। ਜੇ ਉਹ ਚੋਲਾ ਪਾਉਂਦੇ ਸੀ ਚੋਲਾ ਦੇ ਦੇਣਾ, ਕੁੜਤਾ ਧੋਤੀ ਲਾਉਂਦੇ ਸੀ ਉਹ ਦੇਣਾ, ਪੱਗ ਦੇਣੀ, ਜੁੱਤੀ ਦੇਣੀ, ਇਹ ਕੰਮ ਕਰਨਾ ਹੀ ਪੈਂਦਾ। ਅਤੇ ਜਿਹੜੇ ਗੱਦੀ ਵਾਲੇ ਬਜ਼ੁਰਗਾਂ ਦੇ ਕੱਪੜੇ ਲੀੜੇ ਹੁੰਦੇ ਆ, ਕਿਸੇ ਬੰਦੇ ਨੂੰ ਨਹੀਂ ਦੇ ਹੁੰਦੇ, ਠੀਕ ਆ। ਅਗਰ ਤੁਹਾਡੇ ਕੋਲ ਗੱਦੀ ਵਾਲਾ ਸਾਧ ਕੋਈ ਇਲਮ ਕਰਦਾ ਦੁਨੀਆ ਤੋਂ ਚਲਾ ਗਿਆ ਅਤੇ ਉਹਦੇ ਨਾਂ ਦਾ ਤੁਸੀਂ ਕੋਈ ਬਸਤਰ ਦੇਣਾ, ਉਹ ਕਿਸੇ ਬੰਦੇ ਨੂੰ ਨਹੀਂ ਦੇ ਹੁੰਦਾ। ਜਾਂ ਤਾਂ ਉਹ ਬੰਦਾ ਮੂਹਰੇ ਤੋਂ ਇਲਮ ਵਾਲਾ ਹੋਣਾ ਚਾਹੀਦਾ, ਉਹਨੂੰ ਦੇ ਹੁੰਦਾ, ਸਧਾਰਨ ਬੰਦੇ ਨੂੰ ਨਹੀਂ ਦੇ ਹੁੰਦੇ। ਅਤੇ ਜਾਂ ਫਿਰ ਕਿਸੇ ਜਿਹਨੂੰ ਉਹ ਮੰਨਦਾ ਸੀ, ਜਿਹਦੀ ਗੱਦੀ ਚੱਲਦੀ ਸੀ, ਜਿਹੜੇ ਪੀਰ ਪੈਗੰਬਰ ਦੇਵੀ ਦੇਵਤੇ ਸੀ, ਫਿਰ ਉੱਥੇ ਚੜ੍ਹਾ ਹੁੰਦੇ ਹੁੰਦੇ ਆ ਉਹ, ਜਾਂ ਚੱਲਦੇ ਪਾਣੀ 'ਚ ਦੇ ਦਈਦੇ ਹੁੰਦੇ ਆ ਉਹਨਾਂ ਦੇ ਨਾਂ 'ਤੇ। ਇਹ ਕਿਸੇ ਸਧਾਰਨ ਬੰਦੇ ਨੂੰ ਨਹੀਂ ਦੇਈਦੇ, ਕਿਉਂਕਿ ਉਹ ਉਸ 'ਤੇ ਭਾਰੀ ਪੈ ਜਾਂਦੀ ਹੈ ਜਿਹੜਾ ਸਧਾਰਨ ਬੰਦਾ ਹੁੰਦਾ। ਇਲਮ ਦਾ ਕੰਮ ਹੁੰਦਾ ਆ, ਠੀਕ ਹੈ ਜੀ। ਅਤੇ ਨਾਲ ਦੀ ਨਾਲ ਭਾਵੇਂ ਜੇ ਤਾਂ ਤੁਹਾਡੇ ਸਹੀ ਕਿਰਪਾ ਹੋਈ ਵੀ ਹੈ ਤੁਹਾਡੇ 'ਤੇ, ਤੁਹਾਡੇ ਨਾਲ ਬਜ਼ੁਰਗ ਖੁਸ਼ ਨੇ, ਤਾਂ ਤੁਸੀਂ ਹਫ਼ਤੇ ਦੀ ਹਫ਼ਤੇ ਜਾਂ ਮਹੀਨੇ ਦੀ ਮਹੀਨੇ ਆਪਣੇ ਬਜ਼ੁਰਗ ਨੂੰ ਕੋਈ ਨਾ ਕੋਈ ਹਾਜ਼ਰੀ ਪੁਜਾਰੀ ਲਾਉਂਦੇ ਰਿਹਾ ਕਰੋ, ਠੀਕ ਹੈ ਜੀ। ਅਗਰ ਤੁਹਾਡੇ ਰੁੱਸੇ ਹੋਏ ਨੇ ਤੁਹਾਡੇ ਬਜ਼ੁਰਗ, ਤੁਹਾਡੇ 'ਤੇ ਕਿਰਪਾ ਨਹੀਂ ਹੈਗੀ ਉਹਨਾਂ ਦੀ, ਤੁਹਾਨੂੰ ਨਹੀਂ ਕੁਛ ਪਤਾ ਲੱਗਦਾ, ਤੁਹਾਨੂੰ ਦਿਖਾਈ ਨਹੀਂ ਦਿੰਦੇ, ਤੁਹਾਨੂੰ ਦਰਸ਼ਨ ਨਹੀਂ ਦਿੰਦੇ ਹੈਗੇ, ਤਾਂ ਫਿਰ ਤੁਸੀਂ ਕੀ ਕਰਿਆ ਕਰੋ, ਅਗਰ ਤੁਹਾਡਾ ਕੋਈ ਬਜ਼ੁਰਗ ਜਿਹੜਾ ਸੀਗਾ ਗੱਦੀ ਵਾਲਾ, ਉਹ ਕੋਈ ਨਸ਼ਾ ਪੱਤਾ ਕਰਦਾ ਸੀ ਮਾੜਾ ਮੋਟਾ, ਜਿਵੇਂ ਡੋਡੇ ਹੋਏ ਜਾਂ ਹੁੱਕਾ ਹੋਇਆ, ਬੀੜੀ ਸਿਗਰਟ ਹੋਈ, ਉਹ ਤੁਸੀਂ ਦੇ ਦਿਆ ਕਰੋ। ਸ਼ਨੀਵਾਰ, ਮੰਗਲਵਾਰ ਜਾਂ ਐਤਵਾਰ, ਵੀਰਵਾਰ ਇੱਦਾਂ ਦੇ ਦੇ ਦਿਆ ਕਰੋ, ਇੱਦਾਂ ਦੇ ਦਿਨਾਂ ਦੇ ਉੱਤੇ। ਅਤੇ ਜੇ ਰੋਟੀ ਆ, ਜਿਹੜੀ ਰੋਟੀ ਲੱਗਣੀ ਆ ਭਾਈ, ਉਹ ਸਵਾ ਮਹੀਨਾ ਤੁਸੀਂ ਜਦੋਂ ਆਹ ਕਲਮਾ ਕਰਨਾ, ਉਹ ਤੁਸੀਂ ਰੋਜ਼ ਆਪਣੇ ਬਜ਼ੁਰਗ ਦੇ ਨਾਂ 'ਤੇ 2 ਫੁਲਕੇ ਜਾਂ 5 ਫੁਲਕੇ ਇਹ ਤੁਸੀਂ ਕੱਢਣੇ ਹੀ ਕੱਢਣੇ ਆ ਦਾਲ ਸਬਜ਼ੀ ਦੇ ਨਾਲ। ਅਗਰ ਕਈ ਘਰਾਂ ਦੇ ਵਿੱਚ ਹੁੰਦਾ, ਜ਼ਿਆਦਾਤਰ ਘਰਾਂ ਦੇ ਵਿੱਚ ਰਾਤ ਨੂੰ ਆਪਾਂ ਦਾਲ ਸਬਜ਼ੀ ਬਣਾ ਲੈਂਦੇ ਹਾਂ, ਫਿਰ ਉਹ ਸਵੇਰੇ ਸੁੱਚੀ ਨਹੀਂ ਰਹਿੰਦੀ ਹੈਗੀ। ਅਤੇ ਉਸ ਟਾਈਮ ਫਿਰ ਤੁਸੀਂ ਕੀ ਕਰਨਾ, ਮਾੜੀ ਜਿਹੀ ਚੀਨੀ ਰੱਖ ਕੇ ਤੁਸੀਂ ਫੁਲਕਾ ਬਜ਼ੁਰਗਾਂ ਦੇ ਨਾਂ ਦਾ ਕੱਢ ਦੇਣਾ, ਠੀਕ ਆ। ਵੈਸੇ ਤਾਂ 2 ਟਾਈਮ ਹੀ ਕੱਢਣਾ ਚਾਹੀਦਾ, ਅਗਰ 2 ਟਾਈਮ ਨਹੀਂ ਨਿਕਲਦਾ ਤਾਂ ਪਹਿਲੇ ਟਾਈਮ ਤੁਸੀਂ ਸੁੱਚਾ ਪ੍ਰਸ਼ਾਦਾ ਆਪਦੇ ਬਜ਼ੁਰਗ ਦਾ ਨਾਂ ਦਾ ਆਪਣੀ ਗੱਦੀ ਦੇ ਉੱਤੇ ਕੱਢ ਦਿਓ, ਠੀਕ ਆ ਜੀ। ਅਤੇ ਇੱਕ ਸਭ ਤੋਂ ਵੱਡੀ ਚੀਜ਼, ਜਿਹੜਾ ਬੰਦਾ ਆਪਣੇ ਬਜ਼ੁਰਗਾਂ ਦੀ ਸੇਵਾ ਕਰੂਗਾ, ਜਿਹੜਾ ਕੋਈ ਘਰ 'ਚ ਇੱਕੋ ਹੀ ਕਰਦਾ ਹੁੰਦਾ, ਵੈਸੇ ਤਾਂ ਸਾਰੇ ਹੀ ਲੱਗ ਜਾਂਦੇ ਹੁੰਦੇ ਕਰਨ, ਪਰ ਜਿਹੜਾ ਇਲਮ ਕਰਨਾ ਹੁੰਦਾ ਜਾਣੀ ਜਿਹੜਾ ਗੱਦੀ ਸਾਂਭਣੀ ਹੁੰਦੀ ਉਹ ਇੱਕ ਹੁੰਦਾ। ਉਸ ਬੰਦੇ ਨੇ ਜਦੋਂ ਵੀ ਰੋਟੀ ਖਾਣੀ ਆ, ਜਦੋਂ ਵੀ ਕੋਈ ਚੀਜ਼ ਖਾਣੀ ਆ, ਉਸ ਆਪਦੀ ਚੀਜ਼ ਦੇ ਵਿੱਚੋਂ ਥੋੜ੍ਹਾ ਜਿਹਾ ਹਿੱਸਾ ਕੱਢ ਕੇ ਸਾਈਡ 'ਤੇ ਰੱਖ ਦੇਣਾ। ਭਾਵੇਂ ਉਹ ਆਪਦੀ ਥਾਲੀ 'ਚ ਹੀ ਰੱਖ ਲਵੇ, ਭਾਵੇਂ ਉਹ ਸਾਈਡ 'ਤੇ ਰੱਖ ਲਵੇ। ਉਸੇ ਟਾਈਮ ਆਪਣੀ ਜਿਹੜਾ ਖਾਣਾ ਪੀਣਾ ਉਹਦੇ ਵਿੱਚੋਂ ਥੋੜ੍ਹਾ ਜਿਹਾ ਕੱਢ ਕੇ ਸਾਈਡ 'ਤੇ ਰੱਖ ਦਿਆ ਕਰਨਾ। ਨਾਂ ਕਿਸੇ ਦਾ ਲੈਣਾ, ਕਿਸੇ ਗੁਰਪੀਰ ਦਾ ਆਪਦੇ ਲੈ ਲਓ, ਨਹੀਂ ਤਾਂ ਕੋਈ ਗੱਲ ਨਹੀਂ, ਉੱਦਾਂ ਹੀ ਕੱਢ ਦਿਆ ਕਰੋ ਬਸ। ਇਹ ਬਹੁਤ ਜ਼ਰੂਰੀ ਹੁੰਦਾ ਆ। ਗੱਦੀ ਵਾਲੇ ਬਜ਼ੁਰਗਾਂ ਨੂੰ ਰੋਜ਼ ਦੀ ਰੋਜ਼ ਤੁਹਾਨੂੰ ਪਾਠ ਕਰਨਾ ਪੈਣਾ ਇਹ 41 ਦਿਨ ਲਗਾਤਾਰ। ਘਰੇ ਗੱਦੀ ਲਾਉਣੀ ਪਊਗੀ ਉਹਨਾਂ ਦੇ ਨਾਂ ਦੀ, ਉਹਨਾਂ ਦਾ ਸਰੂਪ ਰੱਖਣਾ ਪਊਗਾ ਆਪਣੇ ਬਜ਼ੁਰਗਾਂ ਦਾ, ਠੀਕ ਆ ਜੀ। ਕੋਲ ਅਗਰ ਉਹ ਪੁੰਡੀ ਵਗੈਰਾ ਰੱਖਦੇ ਸੀ ਜਾਂ ਕੋਈ ਚੋਲਾ ਰੱਖਦੇ ਹੁੰਦੇ ਆ, ਕੋਈ ਕੁਛ, ਜਿਹੜੇ ਜਿੱਦਾਂ ਤੁਹਾਡੇ ਬਜ਼ੁਰਗ ਰੱਖਦੇ ਸੀ ਜਿਹੜੀਆਂ ਚੀਜ਼ਾਂ, ਉਹ ਤੁਹਾਨੂੰ ਰੱਖਣੀਆਂ ਪੈਣਗੀਆਂ। ਰੱਖ ਕੇ ਰੋਜ਼ ਦਾ ਦਾਲ ਫੁਲਕਾ ਉਹਨਾਂ ਨੂੰ ਦੇਣਾ ਪੈਣਾ ਸਵੇਰੇ, ਠੀਕ ਹੈ ਜੀ। ਅਗਰ ਕੋਈ ਉਹ ਨਸ਼ਾ ਪੱਤਾ ਕਰਦੇ ਸੀ, ਉਹ ਹਫ਼ਤੇ 'ਚ ਇੱਕ ਵਾਰੀ ਦੇ ਦਿਓ, ਠੀਕ ਹੈ। ਜਦੋਂ ਸਿੱਧ ਹੋ ਗਏ ਤਾਂ ਜਦੋਂ ਮਰਜ਼ੀ ਦੇ ਦਿਓ, ਕੰਮ ਲੈਣਾ ਤੁਸੀਂ ਉਸੇ ਟਾਈਮ ਚੀਜ਼ ਦੇ ਸਕਦੇ ਹੋ। ਤੁਹਾਡੇ ਬਜ਼ੁਰਗ ਤੁਹਾਡੇ 'ਤੇ ਖੁਸ਼ ਹੋ ਜਾਣਗੇ। ਅਗਰ ਕਿਸੇ ਨੇ ਜਾਦੂ ਟੂਣਾ ਕਰਕੇ ਤੁਹਾਡੇ ਬਜ਼ੁਰਗ ਬੰਨੇ ਹੋਏ ਨੇ ਤਾਂ ਉਹ ਵੀ ਖੁੱਲ੍ਹ ਜਾਣਗੇ। ਅਗਰ ਕਿਸੇ ਨੇ ਕੋਈ ਜਾਂ ਆਪ ਹੀ ਗੁੱਸੇ ਗਿਲੇ ਹੋ ਗਏ ਆ, ਤੁਹਾਤੋਂ ਕੋਈ ਗਲਤੀ ਹੋ ਗਈ ਆ, ਠੀਕ ਆ, ਜਾਂ ਤੁਸੀਂ ਤੁਹਾਡੇ ਗੱਦੀ ਕਰਨ ਵਾਲੀ ਦੁਨੀਆ ਚਲੇ ਗਏ ਤਾਂ ਤੁਹਾਨੂੰ ਕੁਛ ਦੱਸਿਆ ਹੀ ਨਹੀਂ ਹੈਗਾ, ਅਤੇ ਉਹ ਵੀ ਤੁਹਾਡੇ ਖੁੱਲ੍ਹਣਗੇ, ਤੁਹਾਡੇ 'ਤੇ ਕਿਰਪਾ ਕਰਨਗੇ, ਤੁਹਾਡੇ ਅੰਗ ਸੰਗ ਹੋਣਗੇ ਇਸ ਕਲਮੇ ਦੇ ਨਾਲ, ਠੀਕ ਹੈ, ਇਸ ਪਾਠ ਦੇ ਨਾਲ।
ਸੋ ਇੱਕ ਵਾਰੀ ਤੁਸੀਂ ਇਹ ਪਹਿਲਾਂ ਕਲਮਾ ਨੋਟ ਕਰ ਲਓ, ਫਿਰ ਬਾਕੀ ਦੀਆਂ ਗੱਲਾਂ ਬਾਅਦ ਚੋਂ ਕਰਦੇ ਹਾਂ। ਸੋ ਕਲਮਾ ਇਸ ਪ੍ਰਕਾਰ ਆ ਜੀ। ਬਿਸਮਿੱਲਾ ਰਹਿਮਾਨੇ ਰਹੀਮ। ਸਲਾਮ ਗੱਦੀ ਦਿਆ ਬਜ਼ੁਰਗਾ, ਕਰਾਂ ਤਸਬੀਹ ਮੇਰੇ ਪੀਰ, ਰੋ ਰੋ ਤੈਨੂੰ ਯਾਦ ਕਰਾਂ। ਭੀੜ ਪਈ ਤੇਰੇ ਬੱਚੇ ਤੇ, ਦੁਸ਼ਮਣ ਨੂੰ ਤੂੰ ਮਾਰ ਭਜਾਵੀਂ, ਗੱਦੀ ਤੇ ਰੌਣਕ ਵਧਾਵੀਂ, ਸੁੱਖ ਪੁਜਾਰੀ ਤੇਰੀ ਲਾਵਾਂ, ਹਾਜ਼ਰ ਹੋਵੋ ਜਦ ਬੁਲਾਵਾਂ, ਹਾਜ਼ਰ ਹੋਣਾ ਜਦ ਬੁਲਾਵਾਂ, ਸੰਗਤ ਦੇ ਕਾਰਜ ਸਵਾਰੋ, ਰੁੱਸਿਆਂ ਨੂੰ ਮੋੜ ਲਿਆਵੋ, ਦਰ 'ਤੇ ਆਇਆ ਕੋਈ ਖਾਲੀ ਨਾ ਜਾਵੇ, ਵਾਰ ਤੇਰਾ ਦੁਸ਼ਮਣ ਤੋਂ ਸੰਭਾਲਿਆ ਨਾ ਜਾਵੇ। ਸਲਾਮ ਬਜ਼ੁਰਗਾ, ਸਲਾਮ ਬਜ਼ੁਰਗਾ, ਸਲਾਮ ਬਜ਼ੁਰਗਾ। ਠੀਕ ਆ ਜੀ, ਇਹ ਇੰਨਾ ਕੁ ਕਲਮਾ ਕਲਾਮ ਆ ਕਿ ਕਿਸੇ ਨੂੰ ਨਾ ਸਮਝ ਲੱਗਿਆ ਹੋਵੇ ਤਾਂ ਦੱਸ ਸਕਦਾ ਆ, ਅਸੀਂ ਉਹਨਾਂ ਨੂੰ ਲਿਖ ਕੇ ਪਾ ਦਾਂਗੇ। ਸੋ ਇਹ ਬਹੁਤ ਵਧੀਆ ਕਲਾਮ ਆ। ਇਹਦੇ ਨਾਲ ਤੁਹਾਡੇ ਜਿਹੜੇ ਬਜ਼ੁਰਗ ਨੇ, ਭਾਵੇਂ ਉਹ ਕਿਸੇ ਜਾਦੂ ਟੂਣੇ 'ਚ ਬੰਨੇ ਹੋਏ ਨੇ, ਭਾਵੇਂ ਤੁਹਾਡੀਆਂ ਆਪਦੀਆਂ ਗਲਤੀਆਂ ਕਰਕੇ ਤੁਹਾਡੇ ਨਾਲ ਰੁੱਸੇ ਹੋਏ ਨੇ, ਜਾਂ ਤੁਹਾਨੂੰ ਪਤਾ ਹੀ ਨਹੀਂ ਹੈਗਾ, ਕਿਸੇ ਅਚਾਨਕ ਹੀ ਪਤਾ ਲੱਗਦਾ ਵੀ ਤੁਹਾਡੇ ਗੱਦੀ ਆ, ਤੁਹਾਡੇ ਬਜ਼ੁਰਗ ਨਹੀਂ ਚੱਲਦੇ। ਠੀਕ ਹੈ ਜੀ, ਅਤੇ ਬਜ਼ੁਰਗਾਂ ਦੀ ਬਸ ਸੇਵਾ ਸ਼ੁਰੂ ਕਰ ਦਿਓ 41 ਦਿਨ, ਅਤੇ ਆਹ ਕਲਮਾਂ ਨਾਲ ਸ਼ੁਰੂ ਕਰ ਦਿਓ ਅਤੇ ਜੋ ਜੋ ਮੈਂ ਵਿਧੀ ਦੱਸੀ ਉਹ ਕਰੀ ਜਾਇਓ। ਅਤੇ ਸਾਲ 'ਚ ਇੱਕ ਵਾਰੀ ਆਪਦੇ ਬਜ਼ੁਰਗਾਂ ਨੂੰ, ਕੋਈ ਵੀ ਬੰਦਾ ਭਾਵੇਂ ਗੱਦੀ ਵਾਲਾ ਭਾਵੇਂ ਬਿਨਾਂ ਗੱਦੀ ਵਾਲਾ, ਆਪਦੇ ਬਜ਼ੁਰਗਾਂ ਨੂੰ ਸਾਲ 'ਚ ਇੱਕ ਵਾਰੀ, ਵੈਸੇ ਤਾਂ ਦੀਵਾਲੀ 'ਤੇ ਜਾਂ ਤੁਹਾਡੇ ਕਿਸੇ ਵੀ ਦਿਨ ਦੇ ਹਿੱਸੇ 'ਤੇ ਦਿੰਦੇ ਆ, ਤਾਂ ਕੱਪੜਾ ਲੀੜਾ ਉਹਨਾਂ ਦੇ ਨਾਂ ਦਾ, ਜੁੱਤੀ, ਠੀਕ ਆ ਜੀ, ਅਤੇ ਪੱਗ ਪਰਨਾ, ਇਹ ਤੁਸੀਂ ਦੇਣਾ ਹੀ ਦੇਣਾ। ਅਤੇ ਜਿਹੜੇ ਇਹੋ ਜਿਹੇ ਬਜ਼ੁਰਗਾਂ ਦੇ ਕੱਪੜੇ ਹੁੰਦੇ ਆ ਜਿਹੜੇ ਇਲਮ ਕਰਦੇ ਸੀ, ਉਹਨਾਂ ਦੇ ਕੱਪੜੇ ਸਿਰਫ ਇਲਮ ਕਰਨ ਵਾਲੇ ਹੀ ਪਾ ਸਕਦੇ ਆ। ਠੀਕ ਆ, ਸਧਾਰਨ ਬੰਦੇ ਨੂੰ ਕੱਪੜੇ ਨਹੀਂ ਦੇਣੇ, ਉਹ ਕਿਸੇ ਦਾ ਨੁਕਸਾਨ ਹੋ ਜਾਊਗਾ। ਠੀਕ ਆ ਜੀ, ਤੁਹਾਡੇ ਵੱਲੋਂ ਤਾਂ ਕੱਪੜੇ ਲੱਗ ਜਾਣੇ ਆ, ਪਰ ਜਿਹਨੂੰ ਤੁਸੀਂ ਦੇਣੇ ਆ, ਅਗਲੇ ਦਾ ਨੁਕਸਾਨ ਹੋ ਜਾਊਗਾ, ਫਾਇਦਾ ਕੋਈ ਨਹੀਂ। ਇਲਮ ਵਾਲੇ ਕੱਪੜੇ ਦੇ ਇਲਮ ਕਰਨ ਵਾਲੇ ਨੂੰ ਹੀ ਦਿੱਤੇ ਜਾਂਦੇ ਆ, ਜਾਂ ਫਿਰ ਜਿਹਨੂੰ ਉਹ ਮੰਨਦਾ ਸੀ ਕੋਈ ਗੁਰਪੀਰ ਨੂੰ, ਉਹਦੀ ਜਗ੍ਹਾ 'ਤੇ ਜਾਂ ਚੱਲਦੇ ਪਾਣੀ 'ਚ। ਠੀਕ ਆ ਜੀ, ਇਹ ਕਿਸੇ ਆਮ ਸਧਾਰਨ ਬੰਦੇ ਨੂੰ ਨਹੀਂ ਦੇਣੇ ਹੈਗੇ, ਜਾਂ ਜਿਹੜਾ ਘਰੇ ਆਪਦੇ ਬਜ਼ੁਰਗ ਦੀ ਸੇਵਾ ਕਰ ਰਿਹਾ ਆ, ਉਹਦੇ ਨਾਂ ਦੇ ਸਵਾ ਕੇ ਅਗਰ ਉਹ ਇਲਮ 'ਚ ਹੈਗਾ ਥੋੜ੍ਹਾ ਜਿਹਾ, ਤਾਂ ਉਹ ਆਪ ਪਾ ਸਕਦਾ ਅਗਰ ਉਹ 'ਤੇ ਕਿਰਪਾ ਆ। ਠੀਕ ਆ, ਸਧਾਰਨ ਬੰਦੇ ਨੂੰ ਕਿਸੇ ਨੂੰ ਵੀ ਆਪਦੇ ਇਲਮ ਵਾਲੇ ਬਜ਼ੁਰਗ ਦੇ ਚੱਕ ਕੇ, ਗੱਦੀ ਵਾਲੇ ਬਜ਼ੁਰਗ ਦੇ ਚੱਕ ਕੇ ਕੱਪੜੇ ਨਹੀਂ ਦੇਣੇ ਕਿਸੇ ਨੇ ਵੀ। ਠੀਕ ਆ, ਇਸ ਗੱਲ ਨੂੰ ਸਪੈਸ਼ਲ ਨੋਟ ਕਰੋ। ਸੋ ਦਿਓ ਇਜਾਜ਼ਤ ਜੀ, ਜੈ ਪੀਰਾਂ ਦੀ, ਜੈ ਸਰਕਾਰਾਂ ਦੀ।